ਆ ਰਹੇ ਹਾਂ ਜੀ।
ਨਹੀਂ, ਜ਼ਰੂਰੀ ਹੈ ਜੀ। ਪੰਜ ਸੱਤ ਪਿੰਡਾਂ ਦਾ ਸੈਂਟਰ ਹੈ।
ਸਾਰਿਆਂ ਨੂੰ ਬਹੁਤ ਬਹੁਤ
ਬਹੁਤ ਵਧੀਆ ਗੱਲ ਹੈ।
ਲਓ ਸਾਰਿਆਂ ਨੂੰ।
ਲਿਆਓ ਜੀ, ਲਿਆਓ ਜੀ। ਦੋ ਸ਼ਬਦ ਬੋਲ ਦਿਓ।
ਕੋਈ ਨਹੀਂ, ਕੋਈ ਨਹੀਂ, ਲਓ, ਲਓ, ਲਓ,
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਹਿਰਾਮਪੁਰ ਜ਼ਿਮੀਂਦਾਰਾ ਵਿਖੇ ਖੜ੍ਹੇ ਹਾਂ ਤੇ ਇੱਥੇ ਇਹ ਸਟੇਡੀਅਮ ਤਾਂ ਮੇਰੇ ਖਿਆਲ ਕਾਫੀ 4-5 ਸਾਲ ਪੁਰਾਣਾ ਹੈ, ਲੇਕਿਨ ਕਾਫੀ ਇਹਦੇ 'ਚ ਕੰਮ ਹੋਣ ਵਾਲਾ ਸੀ, ਜਿਹਦੇ 'ਚ ਕਿ ਇੱਕ ਤਾਂ ਇਹਦੀ ਲੈਵਲ ਜਿਹੜਾ ਹੈਗਾ ਉੱਤੇ ਚੱਕਣਾ, ਕਿਉਂਕਿ ਪਾਣੀ ਇੱਥੇ ਭਰ ਜਾਂਦਾ ਸੀ। ਉਸ ਤੋਂ ਨਾਲ ਨਾਲ ਜਿਹੜੀ ਇਹਦੀ ਚਾਰ ਦੀਵਾਰੀ ਹੈ, ਉਹ ਹੋਣੀ ਹੈ ਤੇ ਹੋਰ ਸਟੇਜ ਬਣਨਾ ਹੈ, ਜਿਹਦੇ ਲਈ 14 ਲੱਖ, 12 ਲੱਖ ਰੁਪਇਆ ਜਿਹੜਾ ਹੈਗਾ ਸੈਂਕਸ਼ਨ ਹੋਇਆ।
12 ਲੱਖ।
ਔਰ ਇਹ ਸਾਡੇ BDO ਸਾਹਿਬ ਖੜ੍ਹੇ ਨੇ, APO, ਸਾਰੇ ਆਫੀਸਰ ਸਾਹਿਬਾਨ ਆਏ ਹੋਏ ਨੇ, ਸਾਬਕਾ ਸਰਪੰਚ ਨੇ, ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਮਨਜੀਤ ਸਿੰਘ ਜੀ ਬਹਿਰਾਮਪੁਰ, ਬਾੜਾ ਜੀ ਸਾਡੇ ਬਹੁਤ ਸੀਨੀਅਰ ਲੀਡਰ ਤੇ ਹੋਰ ਸਾਰੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ। ਸੋ ਮੈਂ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇੱਕ ਵਧੀਆ ਕੰਮ ਜਿਹੜਾ ਹੈਗਾ ਉਹ ਇੱਥੇ ਹੋ ਰਿਹਾ, ਕਿਉਂਕਿ ਅੱਜ ਦੀ ਤਾਰੀਖ 'ਚ ਸਭ ਤੋਂ ਜਿਹੜਾ ਵੱਡਾ ਕੰਮ ਹੈ ਉਹ ਨੌਜਵਾਨਾਂ ਨੂੰ ਇੱਕ ਸਿੱਧੇ ਰਾਹ ਪਾਉਣਾ ਹੈ। ਔਰ ਖੇਡਾਂ ਜਿਹੜੀਆਂ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਕਿਸੇ ਤਰ੍ਹਾਂ ਨੌਜਵਾਨ ਖੇਡਾਂ ਵੱਲ ਲੱਗਦੇ ਆ, ਜਿੱਥੇ ਉਹਨਾਂ ਦੀ ਸਰੀਰਕ ਤੰਦਰੁਸਤੀ ਹੁੰਦੀ ਹੈ, ਉਹਦੇ ਨਾਲ ਨਾਲ ਆਪਸੀ ਭਾਈਚਾਰਾ ਵੀ ਵੱਧਦਾ ਤੇ ਉਹ ਨਸ਼ਿਆਂ ਤੋਂ ਵੀ ਦੂਰ ਰਹਿੰਦੇ। ਤੇ ਸਾਡੀ ਸਰਕਾਰ ਦੀ ਇਹੀ ਤਰਜੀਹ ਹੈ ਕਿ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਔਰ ਦੂਸਰਾ ਉਹਨਾਂ ਨੂੰ ਖੇਡਾਂ ਵੱਲ ਲਗਾਇਆ ਜਾਵੇ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਉਹਨਾਂ ਦੇ ਉਪਰਾਲਾ ਸਦਕਾ ਇਹ ਅੱਜ ਜਿਹੜਾ ਇਹ ਸਟੇਡੀਅਮ ਦਾ ਕੰਮ ਸ਼ੁਰੂਆਤ ਹੋਈ ਹੈ ਔਰ ਮੇਰਾ ਖਿਆਲ 3 ਮਹੀਨੇ ਦੇ ਅੰਦਰ, 3 ਮਹੀਨੇ ਦੇ ਅੰਦਰ ਇਹ ਸਾਰਾ ਪੂਰਾ ਕਰ ਲਿਆ ਜਾਏਗਾ। ਔਰ ਮੈਂ ਬੇਨਤੀ ਕਰਦਾ ਸਾਰੇ ਪਿੰਡ ਵਾਸੀ ਕਿ ਇੱਥੇ ਕੰਮ ਚੱਲਣਾ, ਤੁਸੀਂ ਨਾਲ ਹੋ ਕੇ ਸਾਡੇ ਰਣਜੀਤ ਸਿੰਘ ਜੀ ਜਿਹੜੇ ਨੇ ਸੈਕਟਰੀ ਸਾਹਿਬ, ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਸਾਰੇ ਸਰਕਾਰੀ ਆਫੀਸਰ ਸਾਹਿਬਾਨ ਨੂੰ ਬੇਨਤੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ, ਤਾਂ ਕਿ ਜੋ ਸਾਨੂੰ ਡਿਊਟੀ ਮਿਲੀ ਹੈ ਆਪਣੇ ਲੋਕਾਂ ਪ੍ਰਤੀ ਕਿ ਲੋਕਾਂ ਦੇ ਕੰਮ ਕਰਨੇ ਆ, ਉਹ ਆਪਾਂ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਉਹਨਾਂ ਨੂੰ ਪੂਰੇ ਕਰ ਸਕੀਏ ਔਰ ਸਾਡਾ ਉਹ ਪੰਜਾਬ ਜਿਹਦੀ ਅਸੀਂ ਆਸ ਕਰਦੇ ਹਾਂ, ਇੱਕ ਰੰਗਲੇ ਪੰਜਾਬ ਦੀ, ਉਹ ਜਲਦੀ ਜਿਹੜਾ ਇੱਥੇ ਕਾਇਮ ਹੋਵੇ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਹੋਰ ਵੀ ਇਨਫੋਰਮੇਸ਼ਨ।